ਹਾਂਜੀ ਭਾਜੀ, ਕੀ ਨਾਮ ਜੀ?
ਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ ਜੀ, ਕੀ ਗੱਲ ਹੋਈ ਸੀ ਜੀ ਜਿਹੜਾ ਝਗੜਾ ਹੋਇਆ ਸੀ?
ਉਹ ਮੁੰਡਾ ਸੀ ਆਪਣੇ ਕੋਲ ਵਰਕਰ, ਕੰਮ ਕਰਦਾ ਸੀਗਾ ਜੀ।
ਕੀ ਨਾਮ ਸੀ ਉਹਨਾਂ ਦਾ?
ਉਹਦਾ ਨਾਮ ਸਾਹਿਲ ਸੀਗਾ ਜੀ।
ਕਿੱਥੋਂ ਦੇ ਰਹਿਣ ਵਾਲਾ ਸੀ?
ਉਹ ਗਹਿਰੀ ਮੰਡੀ ਦਾ ਸੀਗਾ ਜੀ।
ਫਿਰ ਕੀ ਗੱਲ ਹੋਈ, ਝਗੜਾ ਕਿਸ ਗੱਲ ਦਾ ਹੋਇਆ?
ਅਤੇ ਉਹ ਮਤਲਬ ਕਿ ਉਹ ਸਹੀ ਬੰਦਾ ਨਹੀਂ ਸੀਗਾ, ਮਤਲਬ ਗਲਤ ਬੰਦੇ ਨਾਲ ਉਹਦੀ ਬਹਿਣੀ ਉੱਠਣੀ ਸੀਗੀ ਅਤੇ ਇਸ ਕਰਕੇ ਉਹਨੂੰ ਹਟਾ ਤਾ ਸੀਗਾ। ਉਹਨੂੰ ਕਿਹਾ ਵੀ ਨਹੀਂ ਤੇ ਰੱਖਣਾ ਨਹੀਂ ਗਾ ਤੈਨੂੰ, ਹਟਾ ਤਾ ਸੀ ਉਹਨੂੰ ਅਸੀਂ। ਅਤੇ 4-5 ਦਿਨਾਂ ਬਾਅਦ ਮਤਲਬ ਕਿ ਉਹ ਬੰਦੇ ਬੁੰਦੇ ਲੈ ਕੇ ਆਇਆ ਅਤੇ ਇਹ ਵਾਰਦਾਤ ਕਰ ਗਿਆ ਜੀ।
ਇਹੋ ਹੀ ਗੱਲ ਆ ਜਾਂ ਕੋਈ ਹੋਰ ਗੱਲ ਹੈ, ਹੋਰ ਗੱਲ ਦਾ ਝਗੜਾ ਹੋਇਆ?
ਨਹੀਂ ਨਹੀਂ, ਇਹੀ ਗੱਲ ਸੀ ਬਸ, ਹੋਰ ਕੋਈ ਗੱਲ ਨਹੀਂ। ਆਪਣਾ ਇਹਦੇ ਨਾਲ ਕੋਈ ਨਜਾਇਜ਼, ਆਪਣੀ ਕੋਈ ਨਿੱਜੀ ਕੋਈ ਹੋਰ ਦੁਸ਼ਮਣੀ ਹੈ ਨਹੀਂ ਸੀ ਉਹਦੇ ਨਾਲ ਕੋਈ, ਬਸ ਇਹੀ ਸੀ ਸਾਨੂੰ ਸਹੀ ਨਹੀਂ ਲੱਗਿਆ, ਇਸ ਕਰਕੇ ਅਸੀਂ ਉਹਨੂੰ ਕੱਢਤਾ ਸੀਗਾ ਅਤੇ ਉਹ ਬਾਅਦ 'ਚ ਆ ਕੇ ਅਤੇ ਵਾਰਦਾਤ ਕਰ ਗਏ।
ਪੈਸੇ ਨਹੀਂ ਦਿੱਤੇ ਜਾਂ ਕੀ ਹਿਸਾਬ ਕਿਤਾਬ?
ਨਹੀਂ ਨਹੀਂ, ਆਪਣਾ ਉਹ ਤੋਂ ਸਗੋਂ ਪੈਸੇ ਆਪਾਂ ਉਹ ਤੋਂ ਲੈਣੇ ਸੀਗੇ ਜੀ, ਆਪਾਂ ਉਹ ਤੋਂ ਪੈਸੇ ਲੈਣੇ ਸੀਗੇ ਅਤੇ ਉਹ ਵੀ ਕੋਈ ਗੱਲ ਨਹੀਂ ਸੀ ਐਡੀ, ਉਹ ਗੱਲ ਹੋਈ ਨਹੀਂ ਜੀ, ਬਸ ਸਿੱਧਾ ਆ ਕੇ ਮੁੰਡੇ ਮਾਂਡੇ ਲੈ ਕੇ ਆਇਆ ਆਪਦੇ ਅਤੇ ਸੱਟਾਂ ਸੁੱਟਾਂ ਜਿਹੀਆਂ ਲਾ ਗਿਆ।
ਹਾਂਜੀ, ਕੀ ਨਾਮ ਜੀ?
ਤੇ ਮੇਰਾ ਨਾਮ ਸੁਖਵਿੰਦਰ ਕੌਰ ਹੈ।
ਕੀ ਗੱਲ ਹੋਈ ਹੈ ਜੀ?
ਤੇ ਗੱਲ ਇਹ ਹੋਈ ਆ, ਮਜੀਠੇ ਜਿੱਥੇ ਲੜਾਈ ਹੋਈ ਸੀ, ਉੱਥੇ ਸਾਡਾ ਵੱਡਾ ਬੇਟਾ ਮਤਲਬ ਇਨਵੋਲਵ ਨਹੀਂ ਹੈਗਾ ਸੀ। ਉਹਨਾਂ ਨੂੰ ਪੁਲਿਸ ਜ਼ਬਰਦਸਤੀ ਮਤਲਬ ਲੈ ਗਈ ਸੀ ਚੁੱਕ ਕੇ। ਅਸੀਂ ਪੁੱਛਦੇ ਰਹਿ ਗਏ ਕਿ ਭਾਜੀ ਕੀ ਗੱਲਬਾਤ ਹੈਗੀ, ਤੁਸੀਂ ਕਿਹੜੀ ਗੱਲੋਂ ਖੜਿਆ? ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ। 4-5 ਦਿਨ ਹੋ ਗਏ ਉਹਨਾਂ ਨੇ ਉਹਨੂੰ ਉੱਥੇ ਅੰਦਰ ਹੀ ਰੱਖਿਆ ਸੀ। ਅਸੀਂ ਪੁੱਛਿਆ ਤੇ ਸਾਨੂੰ ਮਤਲਬ ਉਹਨਾਂ ਨੇ ਕੁਛ ਵੀ ਨਹੀਂ ਦੱਸਿਆ ਕਿ ਕਿਹੜੀ ਗੱਲੋਂ ਖੜਿਆ, ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਅਸੀਂ ਕਹਿਣ ਵੀ ਡੇ ਕਿ ਉਸ ਲੜਾਈ ਦੇ ਵਿੱਚ ਸਾਡਾ ਵੱਡਾ ਬੇਟਾ ਨਹੀਂ ਹੈਗਾ ਸੀ, ਸਾਗਰ ਜੀ। ਹੁਣ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੇਟਾ ਬਿਲਕੁਲ ਨਿਰਦੋਸ਼ ਆ, ਉਹਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਮੁਜਰਿਮ ਆ ਉਹ ਫੜੇ ਜਾਣ।
ਜੇ ਫਿਰ ਵੀ ਨਹੀਂ ਤੁਹਾਡੇ ਬੱਚਿਆਂ ਨੂੰ ਛੱਡਿਆ ਜਾਂਦਾ ਤਾਂ ਫਿਰ ਕੀ ਕਰੋਗੇ?
ਫਿਰ ਅਸੀਂ ਹਾਈ ਕੋਰਟ ਤੱਕ ਜਾਵਾਂਗੇ, ਜਿੰਨਾ ਸੰਘਰਸ਼ ਹੋਊਗਾ ਅਸੀਂ ਕਰਾਂਗੇ, ਅਸੀਂ ਧਰਨੇ ਵੀ ਲਾਵਾਂਗੇ।
ਠੀਕ। ਨਾਮ ਜੀ?
ਮੇਰਾ ਨਾਮ ਸਰਬਜੀਤ ਸਿੰਘ।
ਸਰਬਜੀਤ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਸਰ ਜੀ, ਮਜੀਠੇ ਹੋਈ ਲੜਾਈ, ਉਹਦੇ ਵਿੱਚ ਸਾਡਾ ਵੱਡਾ ਲੜਕਾ ਜਿਹੜਾ ਸੀ ਇਨਵੋਲਵ ਨਹੀਂ ਹੈਗਾ। ਉਸ ਟਾਈਮ ਉਸ ਵੇਲੇ ਘਰ ਸੀ। ਪੁਲਿਸ ਨੇ ਸਾਡੇ ਲੜਕੇ ਨੂੰ ਨਜਾਇਜ਼ ਚੁੱਕਿਆ। ਤੇ ਇਹ ਸਾਨੂੰ ਉਹਨਾਂ ਨੇ ਦੱਸਿਆ ਨਹੀਂ ਕਿਹੜੀ ਗੱਲੋਂ ਚੁੱਕਿਆ।
ਕਿਉਂ ਨਹੀਂ ਜਾ ਚੁੱਕਿਆ ਪੁਲਿਸ?
ਅਸੀਂ ਉੱਥੇ ਗਏ ਵੀ, ਉਹਨਾਂ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਅਸੀਂ ਉਹਨਾਂ ਗਾੜੀ ਬੜੀ ਬੇਨਤੀ ਕੀਤੀ ਕਿ ਸਾਨੂੰ ਦੱਸੋ ਕਿ ਸਾਡਾ ਬੱਚਾ ਕਿਹੜੀ ਗੱਲੋਂ ਚੁੱਕਿਆ ਗਿਆ।
ਕੀ ਨਾਮ ਬੱਚੇ ਤੁਹਾਡੇ ਦਾ?
ਬੱਚੇ ਸਾਡੇ ਨਾਲ ਸਾਗਰਜੀਤ ਸਿੰਘ।
ਉਮਰ ਕਿੰਨੀ ਹੈ?
ਉਮਰ 19 ਸਾਲ।
ਉਸ ਵਕਤ ਕਿੱਥੇ ਸੀ ਤੁਹਾਡਾ ਬੱਚਾ?
ਸਾਡਾ ਬੱਚਾ ਉਸ ਵੇਲੇ ਗਹਿਰੀ ਮੰਡੀ ਸਾਡੇ ਘਰ ਦੇ ਵਿੱਚ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਸੀ। ਉਹਦੇ ਕੋਲ ਸਾਡੇ ਕੋਲ ਸਾਰੇ ਕੈਮਰੇ ਦੇ ਵਿੱਚ ਸਭ ਕੁਛ ਵੀਡੀਓ ਹੈਗੀ ਉਹਦੀ।
ਵਾਰਦਾਤ ਕਿੰਨੀ ਤਰੀਕ ਦੀ ਹੋਈ ਆ?
ਵਾਰਦਾਤ ਹੋਈ 13 ਤਰੀਕ ਦੀ।
ਕਿੰਨੇ ਵਜੇ?
ਰਾਤ 8:45 ਵਜੇ।
ਉਸ ਵੇਲੇ ਬੱਚਾ ਕਿੱਥੇ ਸੀ ਤੁਹਾਡਾ?
ਉਸ ਵੇਲੇ ਬੱਚਾ ਸਾਡਾ ਘਰ ਸੀ।
ਕੀ ਪ੍ਰੂਫ ਹੈ, ਮਤਲਬ ਕਿ ਬੱਚਾ ਤੁਹਾਡਾ ਤੁਹਾਡੇ ਘਰ ਕੋਈ ਹੈ ਤੁਹਾਡੇ ਕੋਲ ਪ੍ਰੂਫ ਕੋਈ?
ਹਾਂਜੀ, ਸਾਡੇ ਕੋਲ ਸਭ ਵੀਡੀਓ ਹੈਗੀਆਂ ਕੈਮਰੇ ਦੀਆਂ। ਅਸੀਂ ਸਭ ਕੈਮਰੇ 'ਚ ਕਢਵਾਇਆ ਹੋਇਆ ਕਿ ਉਸ ਟਾਈਮ ਸਾਡਾ ਬੱਚਾ ਪਿੰਡ ਦੇ ਵਿੱਚ ਬਾਜ਼ਾਰ ਦੇ ਵਿੱਚ ਸੀ, ਘੁੰਮ ਰਿਹਾ ਸੀ।
ਤੇ ਪੁਲਿਸ ਨੂੰ ਵੀਡੀਓ ਨਹੀਂ ਵਿਖਾਈਆਂ ਗਈਆਂ?
ਨਹੀਂ, ਅਜੇ ਨਹੀਂ ਪਾਈਆਂ।
ਕਿਉਂ ਨਹੀਂ ਵਿਖਾਈਆਂ?
ਉਹ ਹੁਣ ਉਹਨੂੰ ਸਾਨੂੰ ਉਹਨਾਂ ਦੱਸਿਆ ਨਹੀਂ ਵੀ ਤੁਹਾਡਾ ਬੱਚਾ ਕਿਹੜੇ ਚੱਕਰ ਦੇ ਵਿੱਚ ਅਸੀਂ ਫੜਿਆ। ਸਾਨੂੰ ਉਹਨੂੰ ਤਾਂ ਦੱਸਣ ਸਹੀ ਮੈਨੂੰ ਹੁਣ ਕਿਹੜੇ ਚੱਕਰ 'ਚ ਫੜਿਆ।
ਕੀ ਮੰਗ ਕਰਦੇ ਜੀ? ਹੁਣ ਕੀ ਮੰਗ ਕਰਦੇ ਜੀ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਸਾਡਾ ਬੱਚਾ ਜਿਹੜਾ ਸਾਗਰਜੀਤ ਸਿੰਘ ਬਿਲਕੁਲ ਨਿਰਦੋਸ਼ ਆ ਅਤੇ ਉਹਨੂੰ ਮਤਲਬ ਰਿਹਾ ਕੀਤਾ ਜਾਵੇ, ਜਿਹੜੇ ਦੋਸ਼ੀ ਮੁਜਰਮ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਕੀ ਕੰਮ ਕਰਦੇ ਜੇ ਤੁਸੀਂ?
ਮੈਂ ਜੀ ਫੈਕਟਰੀ ਦੇ ਵਿੱਚ ਕੰਮ ਕਰਦਾ।
ਬੇਟਾ ਤੁਹਾਡਾ ਕੀ ਕੰਮ ਕਰਦਾ?
ਬੇਟਾ ਸਾਡਾ ਇਲੈਕਟ੍ਰੀਕਲ ਦਾ ਕੰਮ ਕਰਦਾ ਹੈ।
ਜੇ ਫਿਰ ਵੀ ਤੁਹਾਡੀ ਪੁਲਿਸ ਨੇ ਸੁਣਵਾਈ ਨਾ ਕੀਤੀ, ਫਿਰ ਕੀ?
ਫਿਰ ਜੀ ਅਸੀਂ ਉੱਪਰ ਤੱਕ, ਜਿੱਥੋਂ ਤੱਕ ਸਾਡੇ ਕੋਲ ਹੋ ਸਕਿਆ, ਅਸੀਂ ਹਾਈ ਕੋਰਟ ਤੱਕ ਵੀ ਜਾ ਸਕਦੇ।
ਹਾਂਜੀ, ਕੀ ਗੱਲ ਹੋਈ ਹੈ ਜੀ ਜਿਹੜਾ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ?
ਅੱਜ ਜੀ ਪ੍ਰੈਸ ਕਾਨਫਰੰਸ ਕਰਨ ਦਾ ਵਿਸ਼ਾ ਇਹ ਆ ਕਿ ਇਹ ਸਾਡੇ ਗਹਿਰੀ ਮੰਡੀ ਤੋਂ ਆ ਸਰਬਜੀਤ ਸਿੰਘ, ਇਹਨਾਂ ਦਾ ਬੇਟਾ ਜਿਹੜਾ ਵਾ ਉਹ ਸਾਗਰਜੀਤ ਸਿੰਘ ਜਿਹੜਾ ਸੀ, ਉਹ ਮਜੀਠਾ ਪੁਲਿਸ ਵੱਲੋਂ ਉਹਨੂੰ ਜਿਹੜਾ ਵਾ ਘਰੋਂ ਦਿਨ ਮੰਗਲਵਾਰ, ਤਰੀਕ ਕਿਹੜੀ ਸੀ? 13, 14 ਤਰੀਕ ਨੂੰ ਦਿਨ ਮੰਗਲਵਾਰ ਨੂੰ ਜਿਹੜਾ ਵਾ ਉਹ ਘਰ ਤੋਂ ਜਿਹੜਾ ਵਾ ਉਠਾ ਕੇ ਲੈ ਗਏ। ਅਤੇ ਉਹਨਾਂ ਨੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਭੱਜ ਨੱਠ ਕੀਤੀ, ਜਦੋਂ ਇਹਨਾਂ ਨੇ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਤੁਹਾਡਾ ਮੁੰਡਾ ਕੋਈ ਹੰਗਰੀ ਫੂਡ ਪੁਆਇੰਟ ਮਜੀਠੇ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਅਤੇ ਉਸ ਦੇ ਵਿੱਚ ਇਨਵੋਲਡ ਹੈ। ਅਤੇ ਜਦੋਂ ਅਸੀਂ ਉਸ ਬਾਰੇ ਜਦੋਂ SHO ਸਾਹਿਬ ਨਾਲ ਗੱਲ ਕੀਤੀ ਤਾਂ SHO ਸਾਹਿਬ ਨੇ ਸਾਨੂੰ ਕਿਹਾ ਕਿ ਇਹ ਮੁੰਡਾ ਵਿੱਚ ਇਨਵੋਲਡ ਹੈ, ਇਹਨੂੰ ਤੁਸੀਂ ਜਿਹੜਾ ਵਾ ਉਹ ਤੁਹਾਨੂੰ ਅਸੀਂ ਛੱਡ ਨਹੀਂ ਸਕਦੇ। ਹਾਲਾਂਕਿ ਸਾਡੇ ਕੋਲ ਪੁਖਤਾ ਅਤੇ ਬਿਲਕੁਲ ਠੋਸ ਸਬੂਤਾਂ ਦੇ ਬਿਨਾਂ 'ਤੇ ਸਾਡਾ ਜਿਹੜਾ ਉਹ ਸਾਗਰਜੀਤ ਸਿੰਘ ਲੜਕਾ ਸੀ, ਉਹ ਤਿੰਨਾਂ ਕੈਮਰਿਆਂ ਦੇ ਵਿੱਚ 8:12, 8:20 ਦੀ ਵੀਡੀਓ ਕਲਿੱਪ 'ਚ ਔਰ 9:25 ਦੀ ਵੀਡੀਓ ਕਲਿੱਪ ਦੇ ਵਿੱਚ ਗਹਿਰੀ ਮੰਡੀ ਮੌਜੂਦ ਸੀ। ਜਿਹੜੀਆਂ ਫੋਟੋ ਜਿਸ ਦੀਆਂ ਜਿਹੜੀਆਂ ਪੈਨ ਡਰਾਈਵਾਂ ਜਾਂ ਉਹਦੀਆਂ ਵੀਡੀਓ ਕਲਿੱਪ ਉਹ ਜਿਹੜੇ ਆ ਤੁਹਾਡੇ ਮੀਡੀਆ ਦੇ ਜਿਹੜਾ ਵਾ ਉਹ ਮੋਬਾਈਲ ਦੇ ਵਿੱਚ ਮੈਂ ਸੈਂਡ ਕਰ ਦੂੰਗਾ, ਜਿਹਦੇ ਬਿਲਕੁਲ ਸਾਫ਼ ਅਤੇ ਸਪਸ਼ਟ ਟਾਈਮਿੰਗ ਵੀ ਆ ਰਹੀ ਆ ਅਤੇ ਮੁੰਡਾ ਵਿੱਚ ਕੈਮਰੇ ਦੇ ਵਿੱਚ ਆਲਰੇਡੀ ਹੈਗਾ ਵਾ। ਔਰ ਉਹਨਾਂ ਵੱਲੋਂ ਅੱਜ ਤੱਕ ਸਾਨੂੰ ਇਹ ਨਹੀਂ ਦੱਸਿਆ ਗਿਆ ਕਿ ਮੁੰਡਾ ਕਿਸ ਚੱਕਰ ਦੇ ਵਿੱਚ ਫੜਿਆ ਵਾ ਜਾਂ ਉਹ ਕਿਹੜੀ ਜਗ੍ਹਾ ਵਾ। ਉਹ ਸਾਨੂੰ ਤਾਂ ਹੁਣ ਇਹ ਵੀ ਪਤਾ ਲੱਗਾ ਕਿ ਪਿੱਛੇ ਜੇ ਵੀ ਉਹਨੂੰ ਜਿਹੜਾ ਵਾ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਵਾ। ਪਰ ਅਸੀਂ ਇਸ ਚੀਜ਼ ਦੀ ਪੁਰਜ਼ੋਰ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਅੱਗੇ। ਔਰ ਵੇਖੋ, ਜਦੋਂ ਜਿਹੜਾ ਬੰਦਾ ਦੋਸ਼ੀ ਆ, ਅਸੀਂ ਉਸ ਚੀਜ਼ ਦੇ ਵਿੱਚ ਤੇ 1% ਵੀ ਜਿਹੜਾ ਵਾ ਰੁਕਾਵਟ ਨਹੀਂ ਬਣਨਾ ਚਾਹੁੰਦੇ। ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ 1% ਰੁਕਾਵਟ ਨਹੀਂ ਬਣਨਾ ਚਾਹੁੰਦੇ, ਪਰ ਜੇਕਰ ਸਾਡਾ ਬੰਦਾ
ਜਿੱਥੇ ਝਗੜਾ ਹੋਇਆ ਸੀ ਉੱਥੇ ਕੋਈ CCTV camera ਵਗੈਰਾ ਲੱਗੇ?
ਆਲਰੇਡੀ ਉੱਥੇ ਜਿਹੜੇ ਕੈਮਰੇ ਦੀ ਕਲਿੱਪ ਜਿਹੜੇ ਆ ਨਾ, ਉਹ ਆਲਰੇਡੀ ਹੈਗੇ ਆ। ਉਹਦੇ ਵਿੱਚ ਸਾਡਾ ਸਾਗਰਜੀਤ ਸਿੰਘ ਬੱਚਾ ਜਿਹੜਾ ਵਾ ਉਹ ਬਿਲਕੁਲ ਨਹੀਂ ਹੈਗਾ। ਔਰ ਉਹ ਅਸੀਂ SHO ਸਾਹਿਬ ਨੂੰ ਬੇਨਤੀ ਵੀ ਕੀਤੀ ਆ ਔਰ ਸਾਡੇ ਮਾਨਯੋਗ ਜਿਹੜੇ ਆ ਜ਼ਿਲ੍ਹਾ ਐਸਐਸਪੀ ਨੇ ਆਪਣਾ ਸਤਿੰਦਰ ਸਿੰਘ ਜੀ, ਉਹਨਾਂ ਨਾਲ ਵੀ ਮੁਕੰਮਲ ਤੌਰ 'ਤੇ ਜਿਹੜਾ ਵਾ ਅਸੀਂ ਉਹਨਾਂ ਨਾਲ ਬੈਠ ਕੇ ਇਸ ਚੀਜ਼ 'ਤੇ ਵਿਸ਼ੇ 'ਤੇ ਗੱਲ ਕੀਤੀ, ਪਰ ਅੱਜ ਤੱਕ ਸਾਨੂੰ 1% ਵੀ ਜਿਹੜੀ ਆ ਉਹ ਇਨਸਾਫ ਮਿਲਣ ਦੀ ਆਸ ਜਿਹੜੀ ਆ ਉਹ ਨਹੀਂ ਦਿਖਾਈ ਦੇ ਰਹੀ।
ਐਸਐਸਪੀ ਸਾਹਿਬ ਨੇ ਕੀ ਆਖਿਆ ਸੀ ਤੁਹਾਨੂੰ?
ਐਸਐਸਪੀ ਸਾਹਿਬ ਨੇ ਸਾਨੂੰ ਜਿਹੜਾ ਵਾ ਉਹ ਇਹ ਅਸੀਂ ਸਵਾਲ ਕੀਤਾ ਕਿ ਸਾਡਾ ਬੱਚਾ ਬਿਲਕੁਲ ਨਿਰਦੋਸ਼ ਆ ਅਤੇ ਉਸ ਬੱਚੇ ਨੂੰ ਜਿਹੜਾ ਵਾ ਉਹਨਾਂ ਦੇ ਮਾਪਿਆਂ ਨੂੰ ਹੈਂਡਓਵਰ ਕਰ ਦਿੱਤਾ ਜਾਵੇ। ਜਿਹੜੇ ਇਸ ਚੀਜ਼ ਦੇ ਵਿੱਚ ਦੋਸ਼ੀ ਆ, ਪਲੀਜ਼ ਉਹਨਾਂ ਨੂੰ ਜਿਹੜਾ ਵਾ ਉਹ ਅਰੈਸਟ ਕੀਤਾ ਜਾਵੇ। ਅਗਰ ਜੇਕਰ ਕਿਸੇ ਨੇ ਵੀ ਕਿਸੇ ਵੀ ਢੰਗ ਤਰੀਕੇ ਨਾਲ ਕੋਈ ਅਮਨ ਕਾਨੂੰਨ ਦੀ ਜਿਹੜੀ ਆ ਉਹ ਉਲੰਘਣਾ ਕੀਤੀ ਆ ਜਾਂ ਕਿਸੇ ਨੇ ਕੋਈ ਵਧੀਕੀ ਕੀਤੀ ਆ, ਤੇ ਉਹਨੂੰ ਉਹਦੀ ਬਣਦੀ ਜਿਹੜੀ ਸਜ਼ਾ ਵਾ ਕਾਨੂੰਨ ਮੁਤਾਬਕ ਉਹਨੂੰ ਮਿਲਣੀ ਚਾਹੀਦੀ ਆ। ਉਸ ਚੀਜ਼ ਦੇ ਵਿੱਚ ਅਸੀਂ ਬਿਲਕੁਲ ਰੁਕਾਵਟ ਨਹੀਂ ਬਣਨਾ ਚਾਹੁੰਦੇ ਪੁਲਿਸ ਡਿਪਾਰਟਮੈਂਟ ਦੇ ਵਿੱਚ, ਪਰ ਜੇਕਰ ਇਸ ਪਰਿਵਾਰ ਦੇ ਨਾਲ ਪੁਲਿਸ ਨੇ ਜੇ ਸਾਡੇ ਬੱਚੇ ਨੂੰ ਇਨਸਾਫ ਦੀ ਜਿਹੜੀ ਆ ਉਹ ਸਾਡੀ ਫਰਿਆਦ ਨਾ ਸੁਣੀ, ਤੇ ਅਸੀਂ ਮਾਣਯੋਗ ਹਾਈ ਕੋਰਟ ਵੀ ਜਿਹੜਾ ਵਾ ਉਹਦਾ ਵੀ ਦਰਵਾਜ਼ਾ ਖੜਕਾਵਾਂਗੇ ਔਰ ਸੰਘਰਸ਼ ਦਾ ਜਿਹੜਾ ਵੀ ਰਾਹ ਸਾਨੂੰ ਅਪਣਾਉਣਾ ਪਿਆ, ਅਸੀਂ ਉਹ ਅਪਣਾਵਾਂਗੇ।
ਹਾਂਜੀ ਸਰ, ਜਿਹੜਾ ਮਜੀਠੇ ਹੰਗਰੀ ਫੂਡ ਦੇ ਵਿੱਚ ਝਗੜਾ ਹੋਇਆ ਹੈ ਕੁਝ ਨੌਜਵਾਨਾਂ ਦਾ, ਕੀ ਹੁਣ ਤੱਕ ਦੀ ਕਾਰਵਾਈ ਕੀਤੀ ਗਈ ਹੈ ਜੀ?
ਇਹਦੇ 'ਚ ਜੀ ਉਹਨਾਂ ਦੇ ਹੰਗਰੀ ਫੂਡ ਪੁਆਇੰਟ ਦੇ ਉੱਤੇ ਹੀ ਇੱਕ ਮੁੰਡਾ ਗਹਿਰੀ ਮੰਡੀ ਦਾ ਜਿਹੜਾ ਉਹ ਜੋਬ ਕਰਦਾ ਸੀਗਾ ਤੇ ਉਹਦਾ ਕਿਸੇ ਗੱਲੋਂ ਇਹਨਾਂ ਨਾਲ ਕੋਈ ਛੋਟਾ ਮੋਟਾ ਵਿਵਾਦ ਹੋਇਆ, ਉਹਨਾਂ ਨੇ ਇਹਨੂੰ ਨੌਕਰੀ ਤੋਂ ਹਟਾ ਦਿੱਤਾ ਸੀ ਤੇ ਉਹ ਆਪਣੇ ਨਾਲ ਕੁਝ ਹੋਰ ਆਪਣੇ ਦੋਸਤ ਲੈ ਕੇ ਤੇ ਕਿਰਪਾਨਾਂ ਵਗੈਰਾ, ਤਿੱਖੇ ਹਥਿਆਰ ਲੈ ਕੇ ਤੇ ਉਹਨੇ ਆਣ ਕੇ ਇਹਨਾਂ ਤੇ ਹਮਲਾ ਕੀਤਾ ਸੀ ਹੰਗਰੀ ਫੂਡ ਦੇ ਅੰਦਰ। ਤੇ ਹੰਗਰੀ ਫੂਡ ਦੇ ਜਿਹੜੇ ਮਾਲਕ ਸੀ ਦੋ ਜਣੇ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਉਹਨੇ ਕਰੂਸ਼ਲ ਢੰਗ ਦੇ ਨਾਲ ਵੱਢ ਫੱਟ ਕੀਤੀ ਸੀ, ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਵੱਢਿਆ ਕੱਟਿਆ ਸੀਗਾ। ਉਸ ਸਬੰਧ ਦੇ ਵਿੱਚ ਅਸੀਂ ਜਿਹੜਾ ਵਾ FIR lodge ਕਰਕੇ ਤੇ ਜਿਹੜਾ ਇੱਕ ਵਿਅਕਤੀ ਜਿਹੜਾ ਰੈਕੀ ਨਾਲ ਕਰਾਉਂਦਾ ਰਿਹਾ ਵਾ, ਉਹਨੂੰ ਅਸੀਂ ਅਰੈਸਟ ਕਰ ਲਿਆ ਵਾ। ਮੋਟਰਸਾਈਕਲ ਵੀ ਪਲਸਰ ਬਰਾਮਦ ਕਰ ਲਿਆ ਜਿਹਦੇ ਤੇ ਉਹ ਉਸ ਦਿਨ ਵਾਰਦਾਤ ਕਰਨ ਆਏ ਸੀ। ਤੇ ਜਿਹੜੇ ਦੂਜੇ ਆ, ਉਹਨਾਂ ਦਾ ਕਾਫੀ ਕ੍ਰਿਮੀਨਲ ਰਿਕਾਰਡ ਮਾੜਾ ਵਾ, ਉਹ ਉਸ ਦਿਨ ਤੋਂ ਹੀ ਭਗੌੜੇ ਆ। ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਵਾਸਤੇ ਪੁਲਿਸ ਜਿਹੜੀ ਆ ਬਹੁਤ ਕੋਸ਼ਿਸ਼ ਕਰ ਰਹੀ ਆ। ਸਾਡੇ ASI Harjeet Singh ਜਿਹੜੇ ਆ ਇਸ ਮੁਕੱਦਮਾ ਦੀ ਤਫਤੀਸ਼ ਕਰ ਰਹੇ ਆ ਤੇ ਉਹਨਾਂ ਨੂੰ ਮੈਂ ਸਖਤ ਹਦਾਇਤ ਦਿੱਤੀ ਆ ਕਿ ਜਿਹੜਾ ਵੀ ਇਹਦੇ ਵਿੱਚ ਅਸਲ ਦੋਸ਼ੀ ਆ, ਉਹਦੀ ਡੂੰਘਾਈ ਨਾਲ ਜਾਂਚ ਕਰਕੇ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤੇ ਨਜਾਇਜ਼ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਜਾਵੇ।
ਬਾਈ ਨੇਮ ਜਿਹੜਾ FIR ਦਰਜ ਕੀਤੀ ਗਈ ਹੈ ਜੀ?
ਬਿਲਕੁਲ, ਪਹਿਲਾਂ ਜਿਹੜੀ FIR ਦਰਜ ਕੀਤੀ ਹੈ ਉਹ ਤਿੰਨ ਕਿ ਚਾਰ ਦੋਸ਼ੀਆਂ ਦੀ ਬਾਈ ਨੇਮ ਸੀ, ਬਾਕੀ ਉਹਨਾਂ ਨੇ ਅਣਪਛਾਤੇ ਲਿਖਾਏ ਸੀ।
ਕਿਉਂਕਿ ਜਿਹੜਾ ਇੱਕ ਵਿਅਕਤੀ ਉਹਨਾਂ ਦਾ ਹੰਗਰੀ ਫੂਡ ਵਾਲਿਆਂ ਦਾ ਬਹੁਤ ਜ਼ਿਆਦਾ ਡੇਂਜਰਸ ਢੰਗ ਨਾਲ ਵੱਢਿਆ ਗਿਆ ਸੀਗਾ, ਉਹ ਕੋਮਾ ਦੇ ਵਿੱਚ ਸੀਗਾ, ਉਹਦੀਆਂ ਹੈੱਡ ਇੰਜਰੀ ਸੀਗੀਆਂ ਬਹੁਤ ਡੇਂਜਰਸ। ਅਤੇ ਉਹ ਜਦੋਂ ਉਹਨੂੰ ਹੋਸ਼ ਆਈ ਸੀ ਤੇ ਉਹਨੇ ਆਪਣੀ ਸਟੇਟਮੈਂਟ 'ਚ ਇੱਕ ਦੋ ਹੋਰ ਵਿਅਕਤੀ ਜਿਹੜੇ ਨੋਮੀਨੇਟ ਕਰਾਤੇ ਸੀ, ਜਿਹੜੇ ਬਾਹਰ ਖੜ੍ਹੇ ਸੀਗੇ, ਕਿਉਂਕਿ ਇੱਕ ਵਿਅਕਤੀ ਨੂੰ ਅੰਦਰ ਵੱਢਿਆ ਸੀ ਇਹਨਾਂ ਨੇ, ਇੱਕ ਨੂੰ ਬਾਹਰ ਵੱਢ ਫੱਟ ਕੀਤੀ ਸੀ। ਜਿਹੜਾ ਬਾਹਰ ਵਾਲਾ ਜਦੋਂ ਹੋਸ਼ 'ਚ ਆਇਆ, ਉਹਨੇ ਇੱਕ ਬੰਦਾ ਹੋਰ ਨੋਮੀਨੇਟ ਆਪਣੇ ਬਿਆਨ 'ਚ ਕਰਾਇਆ ਵਾ। ਉਹ ਅਸੀਂ ਕਹਿੰਦਾ ਵੀ ਮੇਰੇ ਕੋਲੋਂ ਰੈਕੀ ਕਰਨ ਵੀ ਆਉਂਦਾ ਰਿਹਾ, ਉੱਦਣ ਵੀ ਉਹ ਮੋਟਰਸਾਈਕਲ ਲੈ ਕੇ ਪਿੱਛੇ ਖੜ੍ਹਾ ਸੀ, ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਗ੍ਰਿਫਤਾਰ ਕੀਤਾ ਜੀ।
ਪਰ ਜੇ ਗੱਲ ਕਰੀਏ ਗੈਰੀ ਦੀ, ਤੇ ਗੈਰੀ ਦੇ ਕੁਛ ਮਾਂ-ਬਾਪ ਨੇ, ਸਾਗਰ ਦੇ ਮਾਂ-ਬਾਪ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਕਿਹਾ ਵਾ ਕਿ ਸਾਗਰ ਜਿਹੜਾ ਵਾ ਬੇਦੋਸ਼ ਆ ਤੇ ਉਹ ਉਸ ਵਕਤ ਉੱਥੇ ਨਹੀਂ ਹੈਗਾ ਸੀ, ਸਾਡੇ ਕੋਲ CCTV footage ਵੀ ਜਿਹੜੇ ਨੇ ਮੌਜੂਦ ਨੇ।
ਵੇਖੋ ਜੀ, ਜਿਹੜਾ IPC case ਹੁੰਦਾ ਵਾ, ਇਹਦੇ ਵਿੱਚ ਮਦਈ ਜੋ ਬਿਆਨ ਲਿਖਾਊਗਾ।
ਹਾਂਜੀ ਸਰ, ਜਿਹੜਾ ਉਹਦੇ ਮਾਂ ਪਿਓ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਕਿਹਾ ਕਿ ਉਹ ਨਿਰਦੋਸ਼ ਹੈਗਾ ਸਾਗਰ?
ਵੇਖੋ, ਜਿਹੜੀ ਮੁੱਢਲੀ FIR ਹੁੰਦੀ ਆ, ਜੋ ਮਦਈ ਨੇ ਲਿਖਾਉਣਾ ਉਹ ਹੁੰਦਾ ਵਾ, ਲੇਕਿਨ ਇਨਵੈਸਟੀਗੇਸ਼ਨ ਜਿਹੜੀ ਆ ਉਹ ਪੁਲਿਸ ਨੇ ਕਰਨੀ ਆ। ASI Harjeet Singh ਨੂੰ ਮੈਂ ਸਖਤ ਹਦਾਇਤ ਕੀਤੀ ਆ ਕਿ ਚਾਹੇ ਉਹ ਰੈਕੀ 'ਚ ਆ, ਰੈਕੀ ਕਰਦਾ ਰਿਹਾ ਵਾ, ਜੇ ਉਹਦਾ ਉਸ ਦਿਨ ਕੋਈ ਸਾਹਮਣੇ ਉਹਦੀ ਸ਼ਮੂਲੀਅਤ ਇੱਥੇ ਨਾ ਪਾਈ ਗਈ, ਅੱਜ ਕੱਲ੍ਹ ਟੈਕਨੀਕਲ ਇਨਵੈਸਟੀਗੇਸ਼ਨ ਵੀ ਹੁੰਦੀ ਆ ਅਤੇ ਹਿਊਮਨ ਸੋਰਸਿੰਗ ਦੇ ਰਾਹੀਂ ਵੀ ਹੁੰਦੀ ਆ। ਅਸੀਂ ਜਿਹੜੀ ਫਾਈਨਲ ਰਿਪੋਰਟ ਆ ਇਹਦੀ ਇਨਵੈਸਟੀਗੇਸ਼ਨ ਦੀ, ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਹੀ ਚਲਾਨ ਦੇਵਾਂਗੇ ਜਿਹੜੇ ਬੰਦੇ ਮੌਕੇ 'ਤੇ ਮੌਜੂਦ ਹੋਏ ਜਾਂ ਜਿਨ੍ਹਾਂ ਦੀ ਸ਼ਹਿ ਹੋਈ ਜਾਂ ਜਿਹੜੇ ਇਸ ਕ੍ਰਾਈਮ ਦੇ ਵਿੱਚ ਭਾਗੀ ਹੋਣਗੇ। ਅਸੀਂ ਨਜਾਇਜ਼ ਕਿਸੇ ਬੰਦੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਾਂਗੇ। ਜਿਹੜੀ ਅੰਤਮ ਰਿਪੋਰਟ ਹੋਊਗੀ ਇਨਵੈਸਟੀਗੇਸ਼ਨ ਦੀ, ਉਹ ਫੇਅਰ ਤੇ ਪਾਰਸ਼ਲੀ ਰਿਪੋਰਟ ਮਾਨਯੋਗ ਅਦਾਲਤ 'ਚ ਪੇਸ਼ ਕੀਤੀ ਜਾਵੇਗੀ।
ਫਿਲਹਾਲ ਜਿਹੜਾ ਸਾਗਰ ਨੂੰ ਅਰੈਸਟ ਕੀਤਾ ਗਿਆ ਵਾ, ਕਿਸ ਆਧਾਰ ਤੇ ਕੀਤਾ ਗਿਆ ਵਾ?
ਬਿਲਕੁਲ, ਉਹ ਮਦਈ ਦੇ ਬਿਆਨ ਦੇ ਆਧਾਰ 'ਤੇ ਕੀਤਾ ਗਿਆ ਵਾ। ਇਹ ਵੀ ਪਤਾ ਲੱਗਿਆ ਕਿ ਉਹ ਪਹਿਲਾਂ ਰੈਕੀ ਕਰਾਉਣ ਵੀ ਆਉਂਦਾ ਰਿਹਾ ਵਾ 2-3 ਦਿਨ, ਅਤੇ ਮਦਈ ਭਾਵੇਂ ਕਹਿੰਦਾ ਵਾ ਕਿ ਇਹ ਮੌਕੇ 'ਤੇ ਮੌਜੂਦ ਸੀਗਾ, ਮੋਟਰਸਾਈਕਲ ਲੈ ਕੇ ਖੜ੍ਹਾ ਸੀ, ਪਰ ਫਿਰ ਵੀ ਅਸੀਂ ਤੱਥਾਂ ਦੇ ਆਧਾਰ 'ਤੇ ਤਫਤੀਸ਼ ਕਰਾਂਗੇ। ਜੇ ਉਹਦਾ ਕੋਈ ਰੋਲ ਨਾ ਹੋਊਗਾ ਤਾਂ ਅਸੀਂ ਉਹਨੂੰ ਬਕਾਇਦਾ ਮੁਕੱਦਮੇ 'ਚੋਂ ਡਿਸਚਾਰਜ ਵੀ ਕਰਾਵਾਂਗੇ।